ਹੈਲੋ एवਰੀਵਨ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਗਾਇਸ, ਜੋ ਵੀ ਮੇਰੇ ਚੈਨਲ ਤੇ ਨਿਊ ਆਇਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮੇਰੇ ਬਲੌਗ ਨੂੰ ਵੀ ਦੇਖਿਆ ਕਰੋ।
ਗਾਇਸ ਦੇਖੋ, ਹੈਪੀ ਹੋ।
ਅੱਖਾਂ 'ਚ ਨਾ ਪਾਇਓ, ਬਾਕੀ ਜੋ ਮਰਜ਼ੀ ਕਰੀ ਜਾਓ।
ਭਾਬੀ ਤੂੰ ਵੀ ਚੱਲ।
ਵਰਨਾ ਵੀ ਮਾਲਾ ਰੰਗੀ ਮਾਲਾ, ਵਰਨਾ ਨੂੰ ਮਰਿਆ ਨਹੀਂ ਜਾਣਾ।
ਓਏ ਦੇਖੋ ਗਾਇਸ।
ਬਾਰ ਬਾਰ ਮਿਲਾ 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 ਲੈ ਲਾ।
ਹੈਪੀ ਆਵੇ ਤੇਰੇ ਲਈ ਵੇ ਰੋਣ ਦੀ, ਪਤਾ ਨੀ ਕੀ ਕਰਨ ਡੇ ਆ।
ਹਾਏ, ਕੁੜੀ ਰੋ ਪਈ ਜੋ।
ਨਹੀਂ, ਉਹਨੂੰ ਨਾ ਲਾਓ।
ਉਹਦੇ ਚੁੱਭ ਜਾਣਾ ਇੱਥੇ।
ਬਸ ਕਰ।
ਮੈਂ ਵੀਡੀਓ ਬਣਾਉਣੀ ਆ।
ਚਲੋ ਪ੍ਰਸਾਦ।
ਹੋਲੇ ਮੱਲੇ ਦਾ ਪ੍ਰਸਾਦ, ਪ੍ਰਸਾਦ ਫੇਰ ਤਾਂ ਹੋਇਆ ਹੁਣ। ਪ੍ਰਸਾਦ।
ਖੱਟਾ ਰੰਗ ਨਹੀਂ ਨਾ ਲਾਇਆ। ਆ ਰਹਿ ਗਿਆ ਮਾਸਾ ਜਣ।
ਆ ਵੇਖ ਸ਼ੇਵ ਵਾਲੇ ਵੇਖੀ।
ਨਾ ਪਾਣੀ ਨਾ ਪਾ।
ਪਾਣੀ ਨਾ ਪਾ ਬਈ, ਪਾਣੀ ਨਾ ਪਾ।
ਗਧੇ ਜੇ।
ਸਾਰੇ ਪਾਣੀ ਸ਼ੇਵ ਦੀ ਪਾਣੀ ਨਾ ਖੇੜਿਆ। ਰੰਗ ਰੁਪਈਏ ਦਾ ਨਹੀਂ ਆ ਸਕਦਾ ਤੇ।
ਹਾਏ, ਨੰਨਾ ਰੋਣ ਡਿਆ, ਫੜ ਲਾ ਨੀ। ਡਰਦੀ ਪਈ ਆ ਉਹ।
ਨੰਨੂ ਦੀ ਬਣਾ, ਨੰਨੂ ਦੀ ਬਣਾ।
ਤੇ ਆਪਣੇ ਵਾਲੀ ਨੂੰ
ਓ ਕਿੱਦਾਂ ਦੀ ਲੱਗਣੀ ਆ।
ਕੋਈ ਗੱਲ ਨਹੀਂ ਹੁਣ।
ਆਹ ਦੇਖੋ ਜੀ, ਕਿੰਨਾ ਬੁਰਾ ਹਾਲ ਹੈ।
ਪਵਨ ਪਵਨ, ਇੱਥੇ ਆ।
ਲਾ ਕੇ ਤੇ ਆ ਦੇਖੋ, ਇਹਨੂੰ ਘੱਟ ਲਾਇਆ ਸੀ, ਮੈਂ ਜ਼ਿਆਦਾ ਲਾ ਲਿਆ ਆ। ਤੇ ਇੱਧਰ ਪਵਨਦੀਪ ਹੋਲੀ ਖੇਡਦੀ ਪਈ ਆ। ਆਪਣੀ ਸਾਰੀ ਪਾਰਟੀ ਆਪਣੀ ਓ ਘਰ ਦੀ।
ਪੂਜਾ ਰਾਣੀ ਓਲੀ ਹੋ ਗਈ।
ਪੂਜਾ ਰਾਣੀ ਲੁੱਕ ਗਈ ਓ। ਸਾਰਿਆਂ ਨੇ ਘੱਟ ਲਾਇਆ, ਮੈਂ ਜ਼ਿਆਦਾ ਲਾ ਲਿਆ ਆ। ਉਹ ਦੇਖੋ, ਦੀਦੀ ਨੇ ਵੀ ਘੱਟ ਲਾਇਆ ਭਾਂਡੇ ਧੋਣ ਦੀ।
ਬਸ ਕਰੋ ਪਾਣੀ। ਨਾ ਉਹਨੂੰ ਘੜੀ ਨਹੀਂ ਗੱਲ ਪਰ ਅਗਲੀ ਤਾਂ ਆਪਣੀ ਟੀਮ ਰੱਖ ਲਾ।
ਹਰਦੀਪ ਰਹਿ ਗਿਆ, ਹਰਦੀਪ।
ਮੋਟਰ ਨਹੀਂ ਲਾਈ।
ਪਰੀ ਪਰੀ ਟੈਂਕੀ।
ਰਾਇਲ ਰੰਬਲ ਹੋਣ ਡਈ। ਬਿਗ ਸ਼ੋ ਅੰਦਰ ਆ। ਬਿਗ ਸ਼ੋ ਆ ਗਿਆ ਬਾਹਰ। ਇਹ ਆ ਆਪੇ ਸੁੱਟ ਕੇ ਤੇ ਕੱਪੜੇ। ਇੱਧਰ ਨਾਜੂ ਇਹ ਨਹੀਂ ਖੇਡਣ ਦੇ। ਪੂਜਾ ਵੀ ਭਿੱਜ ਗਈ ਪੂਰੀ। ਓਏ ਤੇਰਾ ਭਲਾ ਜੇ। ਨਾ। ਬਿਗ ਸ਼ੋ ਨਿਕਲ ਆਇਆ ਬਾਹਰ ਹੁਣ। ਵੇਖੋ, ਇਦਾਂ ਦੀ ਹੋਲੀ ਤੁਸੀਂ ਵੇਖੀ ਨਹੀਂ ਹੋਣੀ ਜਿੱਦਾਂ ਦੀ ਅੱਜ ਵੇਖਣ ਡੇ ਜੇ। ਇੱਧਰ ਪਾਣੀ ਤਿੰਨ ਚਾਰ ਟੈਂਕੀਆਂ ਸਵੇਰ ਦਾ ਪਾਣੀ ਲੱਗ ਗਿਆ ਹੋਣਾ ਹੁਣ। ਇਹ ਸਾਡੇ ਪਰਿਵਾਰ ਸਾਰੇ ਦੀ ਹੈ, ਇਹ ਸਾਰੀ ਫੈਮਿਲੀ ਸਾਡੀ, ਅਸੀਂ ਆਪਸ ਵਿੱਚ ਹੀ ਖੇਡਣ ਡੇ ਆ। ਇਹ ਬਿਗ ਸ਼ੋ ਬਾਹਰ ਨਿਕਲ ਆਇਆ। ਇਹ ਆ ਜੂਲੀ ਨੇ ਪਾਤਾ ਬਿਗ ਸ਼ੋ ਤੇ ਪਾਣੀ। ਉਧਰ ਇੱਕ ਚਾਚੀ ਸਾਡੀ ਬਿਜੀ ਆ ਜ਼ਿਆਦਾ ਹੀ, ਇਹ ਭਾਂਡਿਆਂ ਦੇ ਦੁਆਲੇ ਹੋਈ। ਇੱਧਰ ਵੇਖੋ ਵੇਖੋ ਵੇਖੋ, ਜਿੱਦਾਂ ਕਿਸੇ ਦਾ ਜ਼ੋਰ ਚੱਲਦਾ ਉਹ ਚਲਾਈ ਜਾਂਦਾ। ਵੇਖੋ ਬਿਗ ਸ਼ੋ ਫੇਰ।
ਤੂੰ ਧਣੀਆਂ ਨੂੰ ਮਾਰਨਾ ਬਾਬਾ।
ਤੁਹਾਨੂੰ ਹੋਲੀ ਵਧੀਆ ਲੱਗੀ ਤਾਂ ਜ਼ਰੂਰ ਵੀਡੀਓ ਵੇਖੋ, ਵਧੀਆ ਲੱਗਣ ਦੀ ਤੇ ਵੀਡੀਓ ਸਕਿਪ ਮਤ ਕਰਿਓ। ਪਾਣੀ ਵਾਲੀ ਹੋਲੀ, ਰੰਗ ਸਾਰਿਆਂ ਦੇ ਖਤਮ ਹੋ ਗਏ ਆ। ਹੁਣ ਨਹਾਉਣ ਡੇ ਇੱਕ ਹਿਸਾਬ ਦਾ ਸਮਝ ਲਓ ਕਿ ਰੰਗ ਹੀ ਲਾਉਣ ਡੇ ਹੁਣ ਆਪਾਂ। ਉਹ ਲਓ ਜੀ, ਵੇਖੋ ਹੁਣ ਪੈ ਗਿਆ ਜੇ ਪੇਚਾ ਫੇਰ। ਇਹ ਇਦਾਂ ਦੀ ਹੋਲੀ ਨਹੀਂ ਵੇਖੀ ਇਹ ਵੇਖੋ। ਜੂਲੀ ਥੱਕ ਗਈ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ। ਟੈਟੋ ਵੀ ਨਿਕਲਿਆ ਅੱਜ ਬਾਹਰ।
ਇੱਕ ਦੂਜੇ ਤੇ ਪਾਉਣ ਕੋਈ ਗੱਲ ਨਹੀਂ।
ਕਿੱਥੇ ਪਵਨ? ਪਵਨ ਕਿੱਥੇ?
ਉਹਨੇ ਉਹਦੇ ਆਉਣਾ ਫੇਰ ਕੀ ਆ?
ਫੜ ਲਾ ਹੁਣ। Happy Holi ਸਾਰਿਆਂ ਨੂੰ।
ਰੰਗ ਵੀ ਲੈ ਆਓ ਕਿਤੇ।
ਆ ਦੀਦੀ ਲੱਗੇ ਪਿਚਕਾਰੀ ਮਾਰਨ। ਆ ਦੇਖੋ, ਪਿਚਕਾਰੀ ਲੈ ਆਇਆ। ਇੱਧਰ ਬੈਲੂਨ ਤੇ ਭਰਦੇ ਪਏ ਆ।
ਉਧਰ ਲੈ ਜਾ।
ਪੂਜਾ ਆ ਗਈ। ਚੱਲ ਗੋ ਗਾਂ ਹੁਣ।
ਉਹ ਫੜ ਕੇ ਆਈ, ਉਹ ਫੜ ਕੇ ਆਈ।
ਪਾ ਪਾ, ਤੂੰ ਵੀ ਪਾ ਮਾਮੂ ਦੇ। ਡੈਡੀ ਨੂੰ ਪੈਸੇ ਦੇ, ਲੈ ਕੇ ਰੰਗ।
ਆ ਇੱਥੇ ਸੁੱਟੋ ਸੇਬ ਤੇ।
ਪਿਆਵਣਾ ਪਾਣੀ ਹੁਣ ਗੱਲ ਕਰ।
ਦੇਖੋ ਤੋਲੀ ਧਾਰ। ਪੂਜਾ ਵੀ ਭਿੱਜ ਗਈ ਉਹ। ਆਹ ਚਲੋ ਬਸ ਕਰੋ।
ਸ਼ੇਰ ਨੂੰ ਉਹ ਸ਼ੇਰ ਆ।
ਚੱਲ ਗਿਆ ਈ ਉਹ।
ਗੱਡੀ ਸਾਲਾ ਅੰਦਰ ਹੀ ਚਲ ਗਿਆ।
ਦੇਖੋ ਜੀ, ਆਪਾਂ ਹੋਲੀ ਖੇਡ ਲਈਏ ਤੇ ਹੁਣ ਬਹੁਤ ਜ਼ਿਆਦਾ ਕਿਤੇ ਸਿਰ 'ਚ ਵੀ ਰੰਗ ਪੈ ਗਿਆ ਮੇਰੇ ਤੇ ਪਵਨ ਦੀ। ਉਹ ਦੇਖੋ, ਮੇਰੇ ਅੱਖਾਂ 'ਚ ਨਾ ਪਾ ਦਿਓ ਹੁਣ। ਤੁਸੀਂ ਇੱਧਰ ਨੂੰ ਲੁਕ ਜਾਓ ਨਾ, ਇੱਧਰ ਸਾਈਡ ਨੂੰ ਲੁਕੇ ਰਹੋ, ਫੇਰ ਪਤਾ ਹੈ।
ਹੁਣ ਥੋੜਾ ਆਉਂਦਾ। ਲਓ ਜੀ, ਹੋਲੀ ਵੇਖੋ, ਜੂਲੀ ਨੇ ਸਾਰਾ ਮੂੰਹ ਲਬੇੜ ਲਿਆ ਜੀ। ਹੋਲੀ ਕੇ
ਮੈਂ ਝਾੜੂ ਲਾਉਣ ਡਈ, ਮੈਂ ਆ ਕੇ ਤੇ ਸਿੱਧਾ ਹੀ ਮੇਰੇ ਮੂੰਹ 'ਤੇ ਲਾਤਾ ਆ, ਮੇਰੇ ਮੂੰਹ 'ਤੇ ਵੀ ਪੈ ਗਿਆ, ਮੇਰੇ ਮੂੰਹ 'ਚ ਪੈ ਗਿਆ, ਮੈਂ ਤਾਂ ਕਹਿਣੀ ਆ।
ਮੈਂ ਤਾਂ ਥੋੜਾ ਹੀ ਲਾਇਆ ਵਾ ਤੇ ਪਰ ਜੂਲੀ ਤੇ ਜ਼ਿਆਦਾ ਹੀ ਲੱਗਾ ਕੁਝ।
ਸੋ ਹੈਲੋ ਜੀ, ਅੱਜ ਦਾ ਵਲੌਗ ਤੁਹਾਨੂੰ ਸਾਡਾ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਤੇ ਨਿਊ ਹੋ ਤੇ ਚੈਨਲ ਤੇ ਸਬਸਕ੍ਰਾਈਬ ਕਰੋ ਜੀ ਤੇ ਮਿਲਦੇ ਹਾਂ ਤੁਹਾਨੂੰ ਇੱਕ ਨੈਕਸਟ ਵਲੌਗ 'ਚ। Thank you.